ਅੱਜ ਸੋਲਾਂ ਜੁਲਾਈ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਲੰਘੀ ਰਾਤ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੇ ਛਰਾਟੇ ਦੇਖੇ ਗਏ। ਅੱਜ ਸਵੇਰ ਵੇਲੇ ਵੀ ਪੰਜਾਬ ਸਾਰੇ ਹੀ ਇਲਾਕਿਆਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ, ਝੜੀਨੁਮਾ ਮਾਹੌਲ ਬਣਿਆ ਹੋਇਆ ਹੈ, ਕਿਤੇ ਹਲਕੀ ਹਲਕੀ ਵਰਖਾ ਵੀ ਹੋ ਰਹੀ ਹੈ, ਖਾਸ ਕਰਕੇ ਪੱਛਮੀ ਮਾਲਵੇ ਦੇ ਇਲਾਕਿਆਂ ਦੇ ਵਿੱਚ। ਅੱਜ ਵੀ ਟੁੱਟਵੇਂ ਤੌਰ 'ਤੇ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਪਰ ਪੱਛਮੀ ਮਾਲਵੇ ਦੇ ਵਿੱਚ ਵਧੇਰੇ ਮੀਂਹ ਦੀਆਂ ਸੰਭਾਵਨਾ ਰਹਿਣਗੀਆਂ ਅਤੇ ਮਾਝੇ ਦੇ ਖੇਤਰਾਂ ਦੇ ਵਿੱਚ ਵਧੇਰੇ ਮੀਂਹ ਦੀਆਂ ਸੰਭਾਵਨਾ ਰਹਿਣਗੀਆਂ। ਫਾਜ਼ਿਲਕਾ, ਬਠਿੰਡਾ, ਅਬੋਹਰ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ ਇਹਨਾਂ ਖੇਤਰਾਂ ਦੇ ਵਿੱਚ ਅੱਜ ਵੀ ਦੁਪਹਿਰ ਤੋਂ ਪਹਿਲੋਂ ਅਤੇ ਦੁਪਹਿਰ ਤੋਂ ਬਾਅਦ ਵੀ ਵਧੀਆ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਵੀ ਵਧੀਆ ਮੀਂਹ ਦੇਖਣ ਨੂੰ ਮਿਲ ਸਕਦਾ ਹੈ ਅਤੇ ਵੱਡੇ ਪੱਧਰ 'ਤੇ ਭਾਰੀ ਤੋਂ ਭਾਰੀ ਵੀ ਕਿਤੇ ਮੀਂਹ ਪੈਂਦਾ ਹੋਇਆ ਦਿਖਾਈ ਦੇਵੇਗਾ। ਦੂਸਰੀ ਤਰਫ ਲੁਧਿਆਣਾ ਹੋ ਗਿਆ, ਮੋਗਾ ਹੋ ਗਿਆ ਜਾਂ ਬਰਨਾਲਾ ਹੋ ਗਿਆ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ ਇਹਨਾਂ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਪੈਣਗੇ। ਬੱਦਲਵਾਈ ਬਹੁਤੇ ਖੇਤਰਾਂ ਦੇ ਵਿੱਚ ਰਹੇਗੀ। ਕੁਝ ਕੁ ਖੇਤਰ ਅਜਿਹੇ ਵੀ ਹੋ ਸਕਦੇ ਨੇ ਜਿਨ੍ਹਾਂ ਦੇ ਵਿੱਚ ਮੀਂਹ ਨਾ ਪਵੇ, ਸਿਰਫ ਬੱਦਲਵਾਈ ਰਹੇ, ਕਿਤੇ ਹਲਕੇ ਤੋਂ ਦਰਮਿਆਨਾ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਕਪੂਰਥਲਾ ਅਤੇ ਜਲੰਧਰ ਦੁਆਬੇ ਦੇ ਖੇਤਰਾਂ ਦੇ ਵਿੱਚ, ਚਾਹੇ ਨਵਾਂ ਸ਼ਹਿਰ ਹੋਵੇ, ਹੁਸ਼ਿਆਰਪੁਰ ਹੋਵੇ, ਇਹਨਾਂ ਵਿੱਚ ਵੀ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ। ਕੁੱਲ ਮਿਲਾ ਕੇ ਸੋਲਾਂ ਅਤੇ ਸਤਾਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਸਾਰਾ ਦਿਨ ਦੇਖਣ ਨੂੰ ਮਿਲਣਗੇ। ਝੜੀਨੁਮਾ ਮਾਹੌਲ ਸਾਰੇ ਪੰਜਾਬ ਦੇ ਵਿੱਚ ਬਣਿਆ ਰਹੇਗਾ ਅਤੇ ਮੌਸਮ ਵਿੱਚ ਰਾਹਤ ਗਰਮੀ।